ਹੈ ਜੀ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਕੁੜਤੀ ਦੀ ਲੈਂਥ ਬਾਰੇ ਦੱਸਾਂਗੇ ਵੀ ਕਿਵੇਂ ਵਧਾ ਸਕਦੇ ਹਾਂ। ਮੈਂ ਇੱਕ ਪਾਸੇ ਲਗਾ ਲਈ ਸੀ, ਦੂਸਰੇ ਪਾਸੇ ਤੁਹਾਨੂੰ ਲਾ ਕੇ ਦਿਖਾਉਂਗੀ। ਜਿੱਦਾਂ ਆਪਾਂ ਕੋਈ ਕਮੀਜ਼ ਹੈ ਨਾ ਉੱਚਾ ਹੋ ਜਾਂਦਾ, ਉਹਦੀ ਲੈਂਥ ਵਧਾਉਣੀ ਹੈ। ਇਹਨੂੰ ਸਾਰੇ ਨੂੰ ਮੈਂ ਉਧੇੜ ਲਿਆ ਸੀਗਾ, ਜੋ ਸਿਲਾਈ ਲੱਗੀ ਸੀ ਥੋੜ੍ਹੀ ਥੋੜ੍ਹੀ। ਇਹ ਮੈਂ ਅਗਲੇ ਜਿਹੜਾ ਹਿੱਸਾ ਸੀਗਾ ਕਮੀਜ਼ ਦਾ, ਉਹਦੇ 'ਤੇ ਲਗਾ ਲਈ ਸੀਗੀ ਲੈਸ। ਅਤੇ ਇਹ ਨਾ ਮਤਲਬ ਕਿ ਸੌਖਾ ਤਰੀਕਾ ਹੈ ਜੀ। ਇਹਦਾ ਇਹ ਫਾਇਦਾ ਇੱਦਾਂ ਲੈਸ ਲਗਾਉਣ ਦਾ, ਧਾਗੇ ਵਗੈਰਾ ਬਿਲਕੁਲ ਨਹੀਂ ਨਿਕਲਦੇ। ਅਤੇ ਇਹ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਕਿਵੇਂ ਲਗਾ ਸਕਦੇ ਹਾਂ ਇੱਦਾਂ ਦੀ ਲੈਸ ਨੂੰ। ਇਹ ਥੋੜ੍ਹੀ ਜ਼ਿਆਦਾ ਚੌੜਾਈ ਚਾਹੀ, ਜਿਹੜੀ ਘੱਟ ਚੌੜਾਈ 'ਚ ਹੁੰਦੀ ਉਹ ਵੀ ਇੱਦਾਂ ਹੀ ਲੱਗ ਜਾਂਦੀ ਹੈ ਅਤੇ ਇਹਦੀ ਤਰਪਾਈ ਹੋ ਜਾਂਦੀ ਹੈ ਬਾਅਦ ਦੇ ਵਿੱਚ। ਤਾਂ ਫਿਰ ਜਿਹੜੀ ਆਪਾਂ ਨੂੰ ਜਿੱਦਾਂ ਪ੍ਰੋਬਲਮ ਆਉਂਦੀ ਹੈ ਵੀ ਲੈਸ ਤੋਂ ਬਾਅਦ ਹੈ ਨਾ ਉਹ ਧਾਗੇ ਨਿਕਲਣੇ ਸਟਾਰਟ ਹੋ ਜਾਂਦੇ ਆ, ਅਤੇ ਉਹ ਪ੍ਰੋਬਲਮ ਇਹਦੇ ਵਿੱਚ ਨਹੀਂ ਆਉਂਦੀ। ਇਹ ਆਪਾਂ ਤਰਪਾਈ ਕਰ ਰਹੇ ਹਾਂ ਜੀ। ਅਤੇ ਇਹ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਕਿਸ ਤਰੀਕੇ ਨਾਲ ਹੈ ਨਾ ਇਹਨੂੰ ਲਗਾ ਸਕਦੇ ਹਾਂ। ਵੀਡੀਓ ਸਾਰੀ ਦੇਖਣਾ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਚੈਨਲ ਨੂੰ। ਇਹ ਰੈਡੀਮੇਡ ਕਮੀਜ਼ ਸੀਗਾ ਜੀ ਅਤੇ ਇਹਦੀ ਜਿਹੜੀ ਲੈਂਥ ਹੈ ਉਹ ਛੋਟੀ ਸੀਗੀ, ਲੰਬਾਈ ਦੇ ਵਿੱਚ ਘੱਟ ਸੀਗਾ ਇਹ, ਅਤੇ ਆਪਾਂ ਲੈਸ ਲਗਾ ਕੇ ਇਹਦੀ ਲੈਂਥ ਠੀਕ ਹੈ ਪੂਰੀ ਕੀਤੀ ਹੈ। ਇਹ ਦੇਖੋ ਜੀ, ਇਸ ਤਰੀਕੇ ਨਾਲ ਇਹ ਤਰਪਾਈ ਹੋ ਗਈ। ਇਹ ਮੈਂ ਕਿੱਦਾਂ ਲਗਾਈ ਉਹ ਮੈਂ ਤੁਹਾਨੂੰ ਦੱਸੂਗੀ ਇਸ ਵੀਡੀਓ ਵਿੱਚ। ਇਹ ਦੇਖੋ, ਇਹਨੂੰ ਉਧੇੜ ਕੇ ਠੀਕ ਹੈ ਪ੍ਰੈਸ ਕਰ ਲਿਆ ਸੀ ਆਪਾਂ ਨੇ। ਲੈਸ ਨੂੰ ਇਸ ਤਰੀਕੇ ਨਾਲ ਮੈਂ ਪੁੱਠਾ ਕਰਕੇ ਰੱਖਿਆ ਹੈਗਾ, ਕਮੀਜ਼ ਦੀ ਸਿੱਧੀ ਸਾਈਡ ਹੈ। ਉਸ ਤੋਂ ਬਾਅਦ ਇੰਨਾ ਇੰਨਾ ਤੁਸੀਂ ਫੋਲਡ ਕਰ ਦੇਣਾ ਉੱਪਰ ਇਹਦੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਇਹਦੇ ਉੱਪਰ ਰੱਖ ਕੇ ਠੀਕ ਹੈ ਸਿਲਾਈ ਲਗਾ ਦੇਣੀ ਹੈ। ਜਿੰਨੀ ਜਿੰਨੀ ਤੁਸੀਂ ਮਤਲਬ ਕਿ ਲੈਸ ਵਿੱਚ ਰੱਖਣਾ ਚਾਹੁੰਦੇ ਹੋ, ਆਪਣੇ ਅਕੋਰਡਿੰਗ ਉਨੀ ਰੱਖ ਸਕਦੇ ਹੋ। ਅਤੇ ਇਸ ਤੋਂ ਬਾਅਦ ਆਪਾਂ ਸੀਨ ਲਾ ਦਾਂਗੇ। ਬਹੁਤ ਸੌਖਾ ਤਰੀਕਾ ਹੈ ਜੀ ਇਹ। ਤੁਸੀਂ ਕੋਈ ਵੀ ਬਰੀਕ ਲਾਉਂਦੇ ਹੋ, ਚਾਹੇ ਲੈਸ ਥੋੜ੍ਹੀ ਜਿਹੀ ਚੌੜਾਈ 'ਚ ਵੱਧ ਹੈ ਚਾਹੇ ਘੱਟ ਹੋਵੇ, ਕਿੱਦਾਂ ਦੀ ਲਗਾਉਣੀ ਹੋ, ਇਹ ਤਰੀਕੇ ਨਾਲ ਠੀਕ ਹੈ ਲਗਾ ਸਕਦੇ ਹੋ। ਸੌਖਾ ਤਰੀਕਾ ਹੈ ਜੀ ਇਹ। ਅਤੇ ਬਾਅਦ ਦੇ ਵਿੱਚ ਦੂਸਰੀ ਸਾਈਡ ਜਦੋਂ ਆਪਾਂ ਇਹਨੂੰ ਲੈਸ ਨੂੰ ਸਿੱਧੀ ਕਰਾਂਗੇ, ਨੀਚੇ ਵਾਲੀ ਸਾਈਡ ਆਪਣੇ ਆਪ ਤਰਪਾਈ ਵੀ ਠੀਕ ਹੈ ਹੋ ਜਾਊਗੀ, ਫੋਲਡ ਹੋ ਜਾਊਗਾ ਕੱਪੜਾ। ਇਹ ਦੇਖੋ, ਇਸ ਤਰੀਕੇ ਨਾਲ ਫੋਲਡ ਕਰਦੇ ਜਾਣਾ, ਖਿੱਚਣਾ ਨਹੀਂ ਹੈਗਾ ਕੱਪੜੇ ਨੂੰ, ਨਹੀਂ ਵਲ ਪੈਣਗੇ। ਸੌਫਟਲੀ ਤੁਸੀਂ ਸੌਫਟ ਹੱਥ ਨਾਲ ਬਸ ਲਗਾਉਂਦੇ ਜਾਣਾ ਇਸ ਤਰੀਕੇ ਨਾਲ, ਕੱਪੜੇ ਨੂੰ ਸਹੀ ਕਰਦੇ ਜਾਣਾ, ਠੀਕ ਹੈ। ਜਿੰਨਾ ਕੱਪੜੇ ਨੂੰ ਘੱਟ ਖਿੱਚੋਗੇ ਉਨੀ ਤੁਹਾਨੂੰ ਘੱਟ ਪ੍ਰੋਬਲਮ ਆਊਗੀ ਜੀ। ਅਗਰ ਖਿੱਚੋਗੇ ਤਾਂ ਵਲ ਪੈਣਗੇ, ਕੱਪੜਾ ਵੀ ਵਧੂਗਾ ਜੀ। ਇਸ ਤਰੀਕੇ ਨਾਲ ਇੱਦਾਂ ਲਾ ਦਾਂਗੇ ਜੀ ਆਪਾਂ। ਠੀਕ ਹੈ ਜੀ। ਇਸ ਤਰ੍ਹਾਂ ਫਿਨਿਸ਼ਿੰਗ ਬਹੁਤ ਆਉਂਦੀ ਹੈ ਜੀ ਇਸ ਤਰੀਕੇ ਨਾਲ। ਇਹ ਲਗਾਤੀ ਹੈ, ਜਿਹੜੀ ਐਕਸਟਰਾ ਉਹਨੂੰ ਆਪਾਂ ਕੱਟ ਕਰ ਦਾਂਗੇ, ਜਿਹੜੀ ਨਾਲ ਬਚੂਗੀ ਲੈਸ ਉਹਨੂੰ ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਇਹ ਲਗਾਉਣ ਤੋਂ ਬਾਅਦ ਫਿਰ ਤੁਸੀਂ ਜਿਹੜੀ ਆਪਾਂ ਮਤਲਬ ਕਿ ਨੀਚੇ ਕੱਪੜਾ ਮੋੜਿਆ ਸੀ ਉਹਨੂੰ ਤਰਪਾਈ ਵਾਲੀ ਸਾਈਡ ਇੱਦਾਂ ਫੋਲਡ ਆਪਣੇ ਆਪ ਹੀ ਹੋ ਜਾਊਗਾ ਅਤੇ ਬਾਅਦ 'ਚ ਆਪਾਂ ਉੱਪਰ ਇਹਦੇ ਬਿਲਕੁਲ ਇੱਥੇ ਟੋਪ ਸਟਿਚ ਲਗਾਵਾਂਗੇ। ਇਹ ਜ਼ਰੂਰੀ ਹੈ, ਤੁਸੀਂ ਜ਼ਰੂਰ ਲਗਾਉਣੀ ਹੈ। ਖਿੱਚਣਾ ਇਸ ਟਾਈਮ ਵੀ ਨਹੀਂ ਹੈਗਾ ਕੱਪੜੇ ਨੂੰ ਤੁਸੀਂ ਜਦੋਂ ਇਹ ਵਾਲੀ ਸਟਿਚਿੰਗ ਲਗਾਓਗੇ। ਇਹ ਦੇਖੋ ਜੀ, ਇੱਦਾਂ ਮੁੜ ਗਿਆ ਕੱਪੜਾ। ਇੱਥੋਂ ਇੱਦਾਂ ਫੋਲਡ ਕਰਕੇ ਆਪਾਂ ਇੱਦਾਂ ਤਰਪਾਈ ਕਰ ਲਾਂਗੇ, ਠੀਕ ਹੈ। ਇਹ ਬਿਲਕੁਲ ਦੇਖੋ ਇੱਕੋ ਜਿਹੀਆਂ ਆਈਆਂ ਨੇ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।